ਤੁਸੀਂ ਜਾਓ ਲੁੱਟੇ, ਤੁਸੀਂ ਜਾਓ ਲੁੱਟੇ, ਪੁਲਿਸ ਨੂੰ ਕੋਈ ਪਰਵਾਹ ਨਹੀਂ। ਦਰਅਸਲ ਇਸ ਦੀ ਤਾਜ਼ਾ ਮਿਸਾਲ ਵੇਖਣ ਨੂੰ ਮਿਲੀ ਹੈ ਜਦੋਂ ਥਾਣਾ ਡਾਬਾ ਦੇ ਇਲਾਕੇ ਦੇ ਵਿੱਚ ਦੋ ਮੋਟਰਸਾਈਕਲ ਸਵਾਰ ਬਦਮਾਸ਼ਾਂ ਦੇ ਵੱਲੋਂ ਪੇਸ਼ੇ ਤੋਂ ਇੱਕ ਡਾਕਟਰ ਦੇ ਗਲ ਤੇ ਦਾਤ ਰੱਖ ਕੇ 30/6/2025 ਨੂੰ ਉਸ ਨੂੰ ਲੁੱਟ ਦਾ ਸ਼ਿਕਾਰ ਬਣਾਇਆ ਜਾਂਦਾ ਹੈ। ਉਹ ਆਪਣੇ ਘਰ ਜੈਨ ਕਲੋਨੀ ਤੋਂ ਮਥੁਰਾ ਜਾਣ ਵਾਸਤੇ ਨਿਕਲਦਾ ਹੈ ਤੇ ਰਸਤੇ ਦੇ ਵਿੱਚ ਦੋ ਮੋਟਰਸਾਈਕਲ ਸਵਾਰ ਬਦਮਾਸ਼ਾਂ ਨੇ ਉਸ ਨੂੰ ਘੇਰ ਲਿਆ ਤੇ ਉਸ ਦੇ ਗਲੇ ਤੇ ਦਾਤਰ ਰੱਖ ਕੇ ਉਸ ਤੋਂ ਮੋਟਰਸਾਈਕਲ ਸਣੇ ਇੱਕ ਬੈਗ, ਜਿਸ ਦੇ ਵਿੱਚ ਜ਼ਰੂਰੀ ਡਾਕੂਮੈਂਟ ਸਨ, ਉਹ ਖੋਹ ਲਏ ਨੇ ਤੇ ਫਰਾਰ ਹੋ ਜਾਂਦੇ ਨੇ। ਹਾਲਾਂਕਿ ਉਹੀ ਜਦੋਂ ਵਾਰਦਾਤ ਵਾਪਰੀ ਹੈ ਤੇ ਇਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਇਸ ਤੋਂ ਬਾਅਦ ਇੱਕ ਪੁਲਿਸ ਅਧਿਕਾਰੀ ਨੂੰ ਵੀ ਇਸ ਦੀ ਸ਼ਿਕਾਇਤ ਦਿੱਤੀ ਗਈ। ਦੱਸ ਦਈਏ ਕਿ ਜਾਂਚ ਅਧਿਕਾਰੀ ਦਾ ਨੰਬਰ ਲਿਖ ਕੇ ਦਿੱਤਾ ਗਿਆ। ਜਾਂਚ ਦੌਰਾਨ ਜਾਂਚ ਅਧਿਕਾਰੀ ਦੇ ਨਾਈਟ ਡਿਊਟੀ ਕਰਨ ਦੀ ਵਜ੍ਹਾ ਦੇ ਨਾਲ ਉਹ ਕੇਸ ਕਿਸੇ ਹੋਰ ਜਾਂਚ ਅਧਿਕਾਰੀ ਦੇ ਕੋਲ ਚਲਾ ਜਾਂਦਾ ਹੈ, ਜਿਸ ਬਾਰੇ ਛੁੱਟੀ ਤੇ ਜਾਣ ਤੇ ਪਤਾ ਲੱਗਦਾ ਹੈ ਤੇ ਕਿਹਾ ਗਿਆ ਕਿ 15 ਦਿਨ ਬਾਅਦ ਉਹ ਕੇਸ ਦੁਬਾਰਾ ਪਹਿਲੇ ਜਾਂਚ ਅਧਿਕਾਰੀ ਦੇ ਕੋਲ ਆਉਣ ਤੋਂ ਬਾਅਦ 16ਵੇਂ ਦਿਨ ਐਫਆਈਆਰ ਕਰਨ ਦਾ ਸੁਭਾਗਾ ਦਿਨ ਵੀ ਆਇਆ। ਯਾਨੀ ਕਿ 15 ਦਿਨ ਤਾਂ ਸਿਰਫ ਇਹ ਸ਼ਖਸ ਐਫਆਈਆਰ ਕਰਾਉਣ ਨੂੰ ਹੀ ਧੱਕੇ ਖਾਂਦਾ ਰਹਿੰਦਾ ਹੈ। ਤੇ ਕੀ ਪੀੜਤ ਵੱਲੋਂ ਆਪਣੇ ਦੇ ਨਾਲ ਜੋ ਲੁੱਟ-ਖੋਹ ਹੋਈ ਗਈ ਹੈ, ਉਸ ਦੀ ਵਾਰਦਾਤ ਦੀ ਸੀਸੀਟੀਵੀ ਫੁਟੇਜ ਪਹਿਲਾਂ ਹੀ ਪੁਲਿਸ ਨੂੰ ਦੇ ਦਿੱਤੀ ਗਈ ਸੀ ਤੇ ਇਸ ਤੇ ਤੇਜ਼ੀ ਦੇ ਨਾਲ ਕਾਰਵਾਈ ਕਿਉਂ ਨਹੀਂ ਹੋਈ ਹੈ? ਸੋਚਣਾ ਪੈ ਰਿਹਾ ਹੈ ਕਿ ਮਹਾਨਗਰ ਦੀ ਪੁਲਿਸ ਇੰਨੀ ਚੁਸਤ ਦਰੁਸਤ ਕਿਵੇਂ ਹੋ ਸਕਦੀ ਹੈ। ਤੁਸੀਂ ਜਾਓ ਲੁੱਟੇ, ਤੁਸੀਂ ਜਾਓ ਲੁੱਟੇ, ਪੁਲਿਸ ਨੂੰ ਕੋਈ ਪਰਵਾਹ ਨਹੀਂ। ਦਰਅਸਲ ਇਸ ਦੀ ਤਾਜ਼ਾ ਮਿਸਾਲ ਵੇਖਣ ਨੂੰ ਮਿਲੀ ਹੈ ਜਦੋਂ ਥਾਣਾ ਡਾਬਾ ਦੇ ਇਲਾਕੇ ਦੇ ਵਿੱਚ ਦੋ ਮੋਟਰਸਾਈਕਲ ਸਵਾਰ ਬਦਮਾਸ਼ਾਂ ਦੇ ਵੱਲੋਂ ਪੇਸ਼ੇ ਤੋਂ ਇੱਕ ਡਾਕਟਰ ਦੇ ਗਲ ਤੇ ਦਾਤ ਰੱਖ ਕੇ 30/6/2025 ਨੂੰ ਉਸ ਨੂੰ ਲੁੱਟ ਦਾ ਸ਼ਿਕਾਰ ਬਣਾਇਆ ਜਾਂਦਾ ਹੈ। ਉਹ ਆਪਣੇ ਘਰ ਜੈਨ ਕਲੋਨੀ ਤੋਂ ਮਥੁਰਾ ਜਾਣ ਵਾਸਤੇ ਨਿਕਲਦਾ ਹੈ ਤੇ ਰਸਤੇ ਦੇ ਵਿੱਚ ਦੋ ਮੋਟਰਸਾਈਕਲ ਸਵਾਰ ਬਦਮਾਸ਼ਾਂ ਨੇ ਉਸ ਨੂੰ ਘੇਰ ਲਿਆ ਤੇ ਉਸ ਦੇ ਗਲੇ ਤੇ ਦਾਤਰ ਰੱਖ ਕੇ ਉਸ ਤੋਂ ਮੋਟਰਸਾਈਕਲ ਸਣੇ ਇੱਕ ਬੈਗ, ਜਿਸ ਦੇ ਵਿੱਚ ਜ਼ਰੂਰੀ ਡਾਕੂਮੈਂਟ ਸਨ, ਉਹ ਖੋਹ ਲਏ ਨੇ ਤੇ ਫਰਾਰ ਹੋ ਜਾਂਦੇ ਨੇ। ਹਾਲਾਂਕਿ ਉਹੀ ਜਦੋਂ ਵਾਰਦਾਤ ਵਾਪਰੀ ਹੈ ਤੇ ਇਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਇਸ ਤੋਂ ਬਾਅਦ ਇੱਕ ਪੁਲਿਸ ਅਧਿਕਾਰੀ ਨੂੰ ਵੀ ਇਸ ਦੀ ਸ਼ਿਕਾਇਤ ਦਿੱਤੀ ਗਈ। ਦੱਸ ਦਈਏ ਕਿ ਜਾਂਚ ਅਧਿਕਾਰੀ ਦਾ ਨੰਬਰ ਲਿਖ ਕੇ ਦਿੱਤਾ ਗਿਆ। ਜਾਂਚ ਦੌਰਾਨ ਜਾਂਚ ਅਧਿਕਾਰੀ ਦੇ ਨਾਈਟ ਡਿਊਟੀ ਕਰਨ ਦੀ ਵਜ੍ਹਾ ਦੇ ਨਾਲ ਉਹ ਕੇਸ ਕਿਸੇ ਹੋਰ ਜਾਂਚ ਅਧਿਕਾਰੀ ਦੇ ਕੋਲ ਚਲਾ ਜਾਂਦਾ ਹੈ, ਜਿਸ ਬਾਰੇ ਛੁੱਟੀ ਤੇ ਜਾਣ ਤੇ ਪਤਾ ਲੱਗਦਾ ਹੈ ਤੇ ਕਿਹਾ ਗਿਆ ਕਿ 15 ਦਿਨ ਬਾਅਦ ਉਹ ਕੇਸ ਦੁਬਾਰਾ ਪਹਿਲੇ ਜਾਂਚ ਅਧਿਕਾਰੀ ਦੇ ਕੋਲ ਆਉਣ ਤੋਂ ਬਾਅਦ 16ਵੇਂ ਦਿਨ ਐਫਆਈਆਰ ਕਰਨ ਦਾ ਸੁਭਾਗਾ ਦਿਨ ਵੀ ਆਇਆ। ਯਾਨੀ ਕਿ 15 ਦਿਨ ਤਾਂ ਸਿਰਫ ਇਹ ਸ਼ਖਸ ਐਫਆਈਆਰ ਕਰਾਉਣ ਨੂੰ ਹੀ ਧੱਕੇ ਖਾਂਦਾ ਰਹਿੰਦਾ ਹੈ। ਤੇ ਕੀ ਪੀੜਤ ਵੱਲੋਂ ਆਪਣੇ ਦੇ ਨਾਲ ਜੋ ਲੁੱਟ-ਖੋਹ ਹੋਈ ਗਈ ਹੈ, ਉਸ ਦੀ ਵਾਰਦਾਤ ਦੀ ਸੀਸੀਟੀਵੀ ਫੁਟੇਜ ਪਹਿਲਾਂ ਹੀ ਪੁਲਿਸ ਨੂੰ ਦੇ ਦਿੱਤੀ ਗਈ ਸੀ ਤੇ ਇਸ ਤੇ ਤੇਜ਼ੀ ਦੇ ਨਾਲ ਕਾਰਵਾਈ ਕਿਉਂ ਨਹੀਂ ਹੋਈ ਹੈ? ਸੋਚਣਾ ਪੈ ਰਿਹਾ ਹੈ ਕਿ ਮਹਾਨਗਰ ਦੀ ਪੁਲਿਸ ਇੰਨੀ ਚੁਸਤ ਦਰੁਸਤ ਕਿਵੇਂ ਹੋ ਸਕਦੀ ਹੈ। ਤੁਸੀਂ ਜਾਓ ਲੁੱਟੇ, ਤੁਸੀਂ ਜਾਓ ਲੁੱਟੇ, ਪੁਲਿਸ ਨੂੰ ਕੋਈ ਪਰਵਾਹ ਨਹੀਂ। ਦਰਅਸਲ ਇਸ ਦੀ ਤਾਜ਼ਾ ਮਿਸਾਲ ਵੇਖਣ ਨੂੰ ਮਿਲੀ ਹੈ ਜਦੋਂ ਥਾਣਾ ਡਾਬਾ ਦੇ ਇਲਾਕੇ ਦੇ ਵਿੱਚ ਦੋ ਮੋਟਰਸਾਈਕਲ ਸਵਾਰ ਬਦਮਾਸ਼ਾਂ ਦੇ ਵੱਲੋਂ ਪੇਸ਼ੇ ਤੋਂ ਇੱਕ ਡਾਕਟਰ ਦੇ ਗਲ ਤੇ ਦਾਤ ਰੱਖ ਕੇ 30/6/2025 ਨੂੰ ਉਸ ਨੂੰ ਲੁੱਟ ਦਾ ਸ਼ਿਕਾਰ ਬਣਾਇਆ ਜਾਂਦਾ ਹੈ। ਉਹ ਆਪਣੇ ਘਰ ਜੈਨ ਕਲੋਨੀ ਤੋਂ ਮਥੁਰਾ ਜਾਣ ਵਾਸਤੇ ਨਿਕਲਦਾ ਹੈ ਤੇ ਰਸਤੇ ਦੇ ਵਿੱਚ ਦੋ ਮੋਟਰਸਾਈਕਲ ਸਵਾਰ ਬਦਮਾਸ਼ਾਂ ਨੇ ਉਸ ਨੂੰ ਘੇਰ ਲਿਆ ਤੇ ਉਸ ਦੇ ਗਲੇ ਤੇ ਦਾਤਰ ਰੱਖ ਕੇ ਉਸ ਤੋਂ ਮੋਟਰਸਾਈਕਲ ਸਣੇ ਇੱਕ ਬੈਗ, ਜਿਸ ਦੇ ਵਿੱਚ ਜ਼ਰੂਰੀ ਡਾਕੂਮੈਂਟ ਸਨ, ਉਹ ਖੋਹ ਲਏ ਨੇ ਤੇ ਫਰਾਰ ਹੋ ਜਾਂਦੇ ਨੇ। ਹਾਲਾਂਕਿ ਉਹ ਜਦੋਂ ਵਾਰਦਾਤ ਵਾਪਰੀ ਹੈ ਤੇ ਇਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਇਸ ਤੋਂ ਬਾਅਦ ਇੱਕ ਪੁਲਿਸ ਅਧਿਕਾਰੀ ਨੂੰ ਵੀ ਇਸ ਦੀ ਸ਼ਿਕਾਇਤ ਦਿੱਤੀ ਗਈ। ਦੱਸ ਦਈਏ ਕਿ ਜਾਂਚ ਅਧਿਕਾਰੀ ਦਾ ਨੰਬਰ ਲਿਖ ਕੇ ਦਿੱਤਾ ਗਿਆ। ਜਾਂਚ ਦੌਰਾਨ ਜਾਂਚ ਅਧਿਕਾਰੀ ਦੇ ਨਾਈਟ ਡਿਊਟੀ ਕਰਨ ਦੀ ਵਜ੍ਹਾ ਦੇ ਨਾਲ ਉਹ ਕੇਸ ਕਿਸੇ ਹੋਰ ਜਾਂਚ ਅਧਿਕਾਰੀ ਦੇ ਕੋਲ ਚਲਾ ਜਾਂਦਾ ਹੈ, ਜਿਸ ਬਾਰੇ ਛੁੱਟੀ ਤੇ ਜਾਣ ਤੇ ਪਤਾ ਲੱਗਦਾ ਹੈ ਤੇ ਕਿਹਾ ਗਿਆ ਕਿ 15 ਦਿਨ ਬਾਅਦ ਉਹ ਕੇਸ ਦੁਬਾਰਾ ਪਹਿਲੇ ਜਾਂਚ ਅਧਿਕਾਰੀ ਦੇ ਕੋਲ ਆਉਣ ਤੋਂ ਬਾਅਦ 16ਵੇਂ ਦਿਨ ਐਫਆਈਆਰ ਕਰਨ ਦਾ ਸੁਭਾਗਾ ਦਿਨ ਵੀ ਆਇਆ। ਯਾਨੀ ਕਿ 15 ਦਿਨ ਤਾਂ ਸਿਰਫ ਇਹ ਸ਼ਖਸ ਐਫਆਈਆਰ ਕਰਾਉਣ ਨੂੰ ਹੀ ਧੱਕੇ ਖਾਂਦਾ ਰਹਿੰਦਾ ਹੈ। ਤੇ ਕੀ ਪੀੜਤ ਵੱਲੋਂ ਆਪਣੇ ਦੇ ਨਾਲ ਜੋ ਲੁੱਟ-ਖੋਹ ਹੋਈ ਗਈ ਹੈ, ਉਸ ਦੀ ਵਾਰਦਾਤ ਦੀ ਸੀਸੀਟੀਵੀ ਫੁਟੇਜ ਪਹਿਲਾਂ ਹੀ ਪੁਲਿਸ ਨੂੰ ਦੇ ਦਿੱਤੀ ਗਈ ਸੀ ਤੇ ਇਸ ਤੇ ਤੇਜ਼ੀ ਦੇ ਨਾਲ ਕਾਰਵਾਈ ਕਿਉਂ ਨਹੀਂ ਹੋਈ ਹੈ? ਸੋਚਣਾ ਪੈ ਰਿਹਾ ਹੈ ਕਿ ਮਹਾਨਗਰ ਦੀ ਪੁਲਿਸ ਇੰਨੀ ਚੁਸਤ ਦਰੁਸਤ ਕਿਵੇਂ ਹੋ ਸਕਦੀ ਹੈ।